Talwandibhai ਇਲਾਕੇ 'ਚ ਚੋਰੀ ਦੀਆਂ ਵਾਰਦਾਤਾਂ ਨੇ ਲੋਕਾਂ ਨੂੰ ਬੇਹੱਦ ਪਰੇਸ਼ਾਨ ਕੀਤਾ ਹੋਇਆ ਹੈ। ਘਟਨਾ ਤਲਵੰਡੀ ਭਾਈ ਚੋਟੀਆਂ ਰੋਡ ਦੀ ਹੈ, ਜਿੱਥੇ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਦੋ ਚੋਰ ਆਟੋ ਵਿੱਚ ਬੈਠੀ ਇੱਕ ਮਹਿਲਾ ਦਾ ਪਰਸ ਝਪਟ ਕੇ ਫਰਾਰ ਹੋ ਜਾਂਦੇ ਨੇ। ਪਰਸ ਵਿੱਚ ਉਸਦੇ ਅਤੇ ਉਸਦੇ ਬੱਚਿਆਂ ਦੇ ਦਸਤਾਵੇਜ਼ ਅਤੇ ਪੰਦਰਾਂ ਸੌ ਰੁਪਏ ਨਕਦੀ ਦੱਸੀ ਗਈ ਹੈ। ਜੇਕਰ ਕਿਸੇ ਨੂੰ ਉਕਤ ਦਸਤਾਵੇਜ਼ ਮਿਲਣ ਤਾਂ ਉਕਤ ਔਰਤ ਤੱਕ ਪਹੁੰਚਾਏ ਜਾਣ। ਆਜੋ ਸੁਣਦੇ ਹਾਂ ਕੀ ਕਿਹਾ ਪੀੜਤ ਮਹਿਲਾ ਰਜਨਦੀਪ ਕੌਰ, ਪਤਨੀ ਮਨਦੀਪ ਸਿੰਘ, ਵਾਸੀ ਕਾਲੀਵਾਲਾ ਨੇ।
ਕੀ ਨਾਮ ਭੈਣ ਜੀ ਤੁਹਾਡਾ?
ਰਜਨਦੀਪ ਕੌਰ।
ਅੱਛਾ, ਕੀ ਵੱਲੋਂ ਵਾਕਾ ਤੁਹਾਡੇ ਨਾਲ ਵਾਪਰਿਆ ਇਹ?
ਕੱਲ੍ਹ ਅਸੀਂ ਬਾਰਾਂ ਵਜੇ ਪੈਨਸ਼ਨ ਕਢਾ ਕੇ ਚੱਲੇ ਸੀ ਵੀਰ ਜੀ।
ਕਿੱਥੋਂ ਜੀ?
ਇੱਥੋਂ H D F C bank ਚੋਂ, ਤਲਵੰਡੀ ਭਾਈ ਤੋਂ।
ਤਲਵੰਡੀ ਭਾਈ ਚੋਂ? ਅੱਛਾ ਜੀ।
ਬ੍ਰਾਂਚ ਚੋਂ।
ਹੂੰ।
ਅਸੀਂ ਜਦੋਂ ਐਟੋ 'ਚ ਬੈਠ ਕੇ ਬਾਜ਼ਾਰ 'ਚੋਂ ਹੀ ਸਮਾਨ ਖਰੀਦ ਕੇ ਜਦੋਂ ਇੱਥੋਂ ਬਾਜ਼ਾਰ 'ਚੋਂ ਹੀ ਗਏ ਆ, ਇੱਥੋਂ ਅੱਗੇ ਗਾਂਹ ਪੈਟਰੋਲ ਪੰਪ ਤੇ ਰੁਕਿਆ ਆਟੋ।
ਹੂੰ ਹੂੰ। ਠੀਕ ਹੈ। ਅੱਛਾ ਜੀ।
ਇੱਦੋਂ ਗਾਂਹ ਜਦੋਂ ਬਾਈਪਾਸ ਉਤਰ ਕੇ ਚੋਟੀਆਂ ਵਾਲੇ ਉਹ ਰਾਹ ਤੇ ਗਏ ਆ ਸੜਕ ਤੇ, ਉੱਥੇ ਰੈਂਪ ਬਣੇ ਹੋਏ ਆ।
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਉੱਥੇ ਸਾਡੀ ਲੁੱਟ ਖੋਹ ਹੋਈ ਆ ਪਰਸ ਦੀ।
ਅੱਛਾ, ਪਰਸ ਖੋਹ ਕੇ ਲੈ ਗਏ?
ਹਾਂਜੀ, ਪਰਸ ਖੋਹ ਕੇ ਲੈ ਗਏ ਆਟੋ ਦੇ ਵਿੱਚੋਂ ਹੀ।
ਠੀਕ ਹੈ।
ਹਾਂਜੀ। ਮੈਂ ਦੋ ਜਾਣੇ ਮੋਟਰਸਾਈਕਲ ਤੇ ਸੀਗੇ।
ਕਿੰਨੇ ਜਾਣੇ ਕਿੰਨੇ ਜਾਣੇ ਸੀ ਆਟੋ ਵਿੱਚ? ਦੋ ਜਾਣੇ ਆਏ ਸੀਗੇ?
ਹਾਂਜੀ।
ਅੱਛਾ, ਤੇ ਕੀ ਲੈ ਗਏ ਪਰਸ ਦੇ ਵਿੱਚੋਂ?
ਪਰਸ ਦੇ ਵਿੱਚ ਪਰਸ ਬਣਿਆ ਤਾਂ ਨਹੀਂ ਲੈ ਗਏ, ਫੋਨ ਮੈਂ ਇਕੱਲਾ ਬਾਹਰ ਕੱਢਿਆ, ਵਿੱਚ ਉਹਦੇ ਪੈਸੇ ਸੀ ਤੇ ਏਟੀਐਮ ਕਾਰਡ ਵਗੈਰਾ, ਬੈਂਕ ਖਾਤਾ ਵੀ ਬੱਚਿਆਂ ਦੇ ਸ਼ਹੀਦਗੰਜ ਸਕੂਲ ਦੇ ਫੀਸ ਕਾਰਡ ਤੇ ਕਣਕ ਵਾਲੇ ਕਾਰਡ ਵੀ ਉਹਦੇ ਵਿੱਚ ਸੀ।
ਅੱਛਾ ਜੀ। ਠੀਕ ਹੈ ਜੀ। ਅੱਛਾ।
ਬਾਕੀ ਬਹੁਤ ਵੀ ਪ੍ਰੂਫ ਸਾਰੇ ਵਿੱਚ ਹੀ ਸੀ ਉਹਨਾਂ।
ਠੀਕ ਹੈ ਜੀ। ਇਹ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਬਾਰਾਂ ਪੰਜ ਕੁ ਦੀ ਘਟਨਾ ਹੈ।
ਬਾਰਾਂ ਵੱਜ ਕੇ ਪੰਜ ਕੁ ਮਿੰਟ।
ਹਾਂਜੀ।
ਠੀਕ ਹੈ। ਤੇ ਪੰਦਰਾਂ ਸੌ, ਅੱਛਾ।
ਪੈਸੇ ਤਾਂ ਪੰਦਰਾਂ ਕੁ ਸੌ ਹੀ ਸੀਗਾ ਵਿੱਚ। ਹਾਂਜੀ।
ਤੇ ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧ ਵਿੱਚ?
ਹਾਂਜੀ ਹਾਂਜੀ, ਐਫ ਆਈ ਆਰ ਕਰਵਾ ਹਾਂਜੀ।
ਐਫ I R ਕਰਵਾ। ਠੀਕ ਹੈ।